ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ। ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਸਰ, ਇਹ ਕੀ ਇੰਸੀਡੈਂਟ ਹੋਇਆ ਜੀ?
ਇਹ ਸਰ ਸਾਨੂੰ ਕੰਟਰੋਲ ਰੂਮ ਤੋਂ ਕੰਪਲੇਂਟ ਆਈ ਸੀ ਵੀ ਕਾਨਪੁਰੀ ਢਾਬੇ ਦੇ ਸਾਹਮਣੇ ਇੱਕ ਐਕਸੀਡੈਂਟ ਹੋਇਆ ਤੇ ਮੌਕੇ ਤੇ ਆ ਕੇ ਦੇਖਿਆ ਇੱਕ ਬੰਦੇ ਦੀਆਂ ਦੋਨੋਂ ਲੱਤਾਂ ਟੁੱਟ ਗਈਆਂ ਸੀ ਤੇ ਮੋਟਰਸਾਈਕਲ ਦਾ ਕਾਫੀ ਨੁਕਸਾਨ ਹੋ ਗਿਆ, ਪਰ ਦੂਜਾ ਵਹੀਕਲ ਸੀ ਜਿਹੜਾ ਪਬਲਿਕ ਨੇ ਦੱਸਿਆ ਉਹ ਟਰੱਕ ਸੀਗਾ, ਉਹ ਫੜਿਆ ਨਹੀਂ ਗਿਆ ਤੇ ਪੇਸ਼ੈਂਟ ਨੂੰ ਪ੍ਰਾਈਵੇਟ ਵਹੀਕਲ ਰਾਹੀਂ ਕੈਂਸਰ ਚ ਹਸਪੀਟਲ ਭੇਜ ਦਿੱਤਾ ਗਿਆ ਜੀ।
ਤੇ ਸਰ, ਜਿੱਦਾਂ ਇਹਦੀ ਇਨਕੁਆਇਰੀ ਹੋ ਸਕਦੀ ਹੈ ਵੀ ਟਰੱਕ ਕਿੱਥੋਂ ਆਇਆ ਸੀ, ਕਿੱਦਾਂ ਸੀਗਾ?
ਇਹ ਸਰ ਹੁਣ ਜਦੋਂ ਸੀਸੀ ਅੱਗੇ ਇਨਵੈਸਟੀਗੇਸ਼ਨ ਹੋਊਗੀ, ਜੇ ਵੀ ਇੱਥੇ ਸੀਸੀਟੀਵੀ ਕੈਮਰਾਜ਼ ਵਗੈਰਾ ਲੱਗੇ ਨੇ, ਉਹਦੀ ਫੁਟੇਜ ਕਢਵਾਈ ਜਾਊਗੀ, ਅੱਗੇ ਉਹਦੀ ਬਾਅਦ ਚ ਇਨਵੈਸਟੀਗੇਸ਼ਨ ਚੱਲੇਗੀ।
ਤੇ ਜਿਹੜਾ ਸਰ ਐਕਸੀਡੈਂਟ ਹੋਇਆ ਜਿਹਦਾ, ਉਹ ਬੰਦਾ ਉਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਸੀ?
ਜੀ ਸਰ, ਉਹਨੂੰ ਪ੍ਰਾਈਵੇਟ ਵਹੀਕਲ ਰਾਹੀਂ ਹਸਪੀਟਲ ਭੇਜ ਦਿੱਤਾ ਗਿਆ ਜੀ।
ਠੀਕ ਹੈ, thank you.
Thank you.
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਆ ਜਿਹੜਾ ਐਕਸੀਡੈਂਟ ਹੋਇਆ, ਤੁਸੀਂ ਕੀ ਦੇਖਿਆ ਮੌਕੇ ਤੇ ਜਦੋਂ ਤੁਸੀਂ ਪਹੁੰਚੇ?
ਅਸੀਂ ਮੌਕੇ ਤੇ ਨਹੀਂ, ਅਸੀਂ ਅੰਦਰ ਰੋਟੀ ਖਾਣ ਡਏ ਸੀਗੇ, ਬੜੀ ਤੇਜ਼ ਆਵਾਜ਼ ਆਈ। ਐ ਨਾ ਡਰਾਈਵਰ ਸਾਈਡ ਤੋਂ ਪਿੱਛੋਂ ਗੱਡੀ ਆ ਰਹੀ ਸੀ, ਵੱਡੀ ਗੱਡੀ ਸੀ ਟਾਟਾ ਵਾਲਿਆਂ ਦੀ। ਮੈਂ ਕਹਿੰਦਾ ਘੱਟੋ ਘੱਟ 80-90 ਸਪੀਡ ਤੇ ਹੋਣੀ ਗੱਡੀ। ਡਰਾਈਵਰ ਸਾਈਡ ਤੇ ਲੋਕਾਂ ਨੇ ਆਵਾਜ਼ ਵੀ ਮਾਰੀ, ਉਹ ਖਿੱਚਦਾ ਹੀ ਲੈ ਗਿਆ ਬੰਦਾ। ਅਸੀਂ ਗਿਆਸਪੁਰੇ ਤੱਕ ਹੋ ਕੇ ਆਏ ਆ ਗੱਡੀ ਲੈ ਕੇ ਆਪਣੀ, ਬੰਦਾ ਲੱਭਿਆ ਨਹੀਂ ਪਰ ਉਹ।
ਲੱਭਿਆ ਨਹੀਂ, ਭੱਜ ਗਿਆ ਮੌਕੇ ਤੋਂ।
ਹਾਂਜੀ, ਭੱਜ ਗਿਆ ਮੌਕੇ ਤੋਂ। ਉਹ ਵੜਿਆ ਮੇਰੇ ਖਿਆਲ ਟਰਾਂਸਪੋਰਟ ਦੇ ਅੰਦਰ ਹੀ ਆ, ਜਿਹੜੇ ਹਿਸਾਬ ਨਾਲ ਗੱਡੀ ਉਹਨੇ ਖਿੱਚੀ ਹੋਈ ਸੀ। ਹੋ ਸਕਦਾ ਪਿੱਛੇ ਵੀ ਕੋਈ ਵਾਰਦਾਤ ਕਰਕੇ ਆਇਆ ਹੋਵੇ।